ਪਟਿਆਲਾ ਦੇ MP. ਧਰਮਵੀਰ ਗਾਂਧੀ ਵੱਲੋਂ ਇੱਕ ਆਰ.ਟੀ.ਆਈ. 'ਚ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਆਰਮੀ ਕੋਲ ਨਾ ਹੋਣ ਤੇ ਆਏ ਜਵਾਬ ਤੇ ਐਸ.ਜੀ.ਪੀ.ਸੀ. ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਕਿ 1984 ਸਿੱਖ ਇਤਿਹਾਸ ਨੂੰ ਫੌਜ ਲੈ ਗਈ ਸੀ ਤੇ ਹੁਣ ਜੋ ਜਵਾਬ ਆਇਆ ਉਹ ਗਲਤ ਹੈ।
ਤਾਂ ਬੜੇ ਅਫਸੋਸ ਦੀ ਗੱਲ ਹੈ ਕਿ ਸਰਕਾਰ ਦੋਹਾਂ ਚੀਜ਼ਾਂ ਦੇ ਜੇ ਸਭ ਬੜੇ ਬਹੁਤ ਵੱਡੇ ਵੱਡੇ ਜਿਹੜੀਆਂ ਗਵਾਹੀਆਂ ਨੇ, ਬੜੇ ਪੱਤਰਕਾਰਾਂ ਨੇ ਲਿਖਿਆ, ਬਹੁਤ ਸਾਹਿਤਕਾਰਾਂ ਨੇ ਲਿਖਿਆ, ਬਹੁਤ ਲੋਕਾਂ ਨੇ ਲਿਖਿਆ, ਉਹਨਾਂ ਲੋਕਾਂ ਨੇ ਲਿਖਿਆ ਜਿਹੜੇ ਵਿੱਚ ਇਨਵੋਲਵਡ ਰਹੇ ਨੇ, ਜਿਹੜੇ ਚੱਕ ਕੇ ਲੈ ਗਏ ਉਹਨਾਂ ਨੇ ਵੀ ਲਿਖਿਆ, ਫੌਜ ਦੇ ਜਿਹੜੇ ਅੱਜ ਰਿਟਾਇਰ ਅਫਸਰ ਹੋ ਗਏ ਉਹਨਾਂ ਨੇ ਵੀ ਲਿਖਿਆ, ਇੰਟੈਲੀਜੈਂਸ ਵਾਲੇ ਨੇ ਲਿਖਿਆ। ਲੇਕਿਨ ਹੁਣ ਜੇ ਮੁੱਕਰ ਜਾਏ ਤਾਂ ਪੰਜਾਬ ਦੀ ਜਿਵੇਂ ਕਹਾਵਤ ਹੈ, ਮਰ ਜਾਏ ਤਾਂ ਮੁੱਕਰ ਜਾਏ ਤਾਂ ਕੀ ਇਲਾਜ ਹੋ ਸਕਦਾ? ਕਿ ਉਹਨਾਂ ਨੂੰ ਆਪਣੀ ਜਿਹੜੀ ਨੈਤਿਕ ਔਰ ਕਨਸਟੀਟਿਊਸ਼ਨਲ ਜ਼ਿੰਮੇਵਾਰੀ ਹੈ ਉਹ ਤੋਂ ਭੱਜਣਾ ਚਾਹੀਦਾ।
ਕਿਰਪਾਲ ਸਿੰਘ ਬਡੂੰਗਰ ਨੇ ਕਿਹਾ ਕਿ ਉਹ ਇਸ ਮਾਮਲੇ ਨੂੰ ਲੈ ਕੇ ਰਾਸ਼ਟਰਪਤੀ ਨੂੰ ਮਿਲ ਚੁੱਕੇ ਨੇ ਤੇ ਹੁਣ ਕੇਂਦਰ ਸਰਕਾਰ ਦੇ ਨਾਲ ਵੀ ਸੰਪਰਕ ਸਾਧਿਆ ਜਾਵੇਗਾ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।